ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਇਹ ਲੱਡੂ ਮੇਰਾ ਨਾਲੇ ਨਾਲ ਤੁਰਿਆ ਆਂਦਾ। ਉਰੇ ਤਾਂ ਆ ਪੁੱਤ ਫੇਰ। ਉਹ ਆ ਜਾ ਯਾਰ, ਲੈ ਦੱਸ। ਜਦ ਇਹਨੂੰ ਬੁਲਾਓ ਵੀਡੀਓ 'ਚ ਫੇਰ ਭੱਜ ਲੈਂਦੀ ਆ, ਆਪਣੀ ਮਰਜ਼ੀ ਤੇ ਜਿੱਦਾਂ ਮਰਜ਼ੀ ਫਿਰੀ ਜਾਵੇ, ਹਨਾ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਜੀ, ਵਿਆਹ ਭਾਈ ਮਾਲਕ ਦੀ ਉਸ ਦਾਤੇ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਿਆ। ਤੇ ਜਦੋਂ ਕਿਸੇ ਦੀ ਧੀ ਭੈਣ ਉੱਠਦੀ ਆ, ਕੋਈ ਵੀ ਆ ਚਾਹੇ, ਹਰੇਕ ਦੀਆਂ ਧੀਆਂ ਭੈਣਾਂ ਚਲੋ ਸਾਂਝੀਆਂ ਹੀ ਹੁੰਦੀਆਂ। ਜਦੋਂ ਕਿਸੇ ਧੀ ਭੈਣ ਘਰੋਂ ਉੱਠਦੀ ਆ ਨਾ ਬਾਈ ਜੀ, ਤੇ ਉਹ ਸੁੱਖੀ ਸਾਂਦੀ ਐਨ ਪਿਆਰ ਨਾਲ, ਐਨ ਸਤਿਕਾਰ ਨਾਲ ਘਰੋਂ ਚੱਲ ਜਵੇ, ਹਨਾ। ਆਪਣਾ ਘਰੋਂ ਚੱਲ ਜਵੇ ਕਹਿ ਹੋ ਗਿਆ ਗਲਤ, ਚਲੋ ਆਪਣੇ ਭਾਈ ਨਵੇਂ ਘਰ, ਨਵੀਂ ਜ਼ਿੰਦਗੀ ਵਿੱਚ, ਹਨਾ, ਵਾਸ ਕਰਨਾ ਹੁੰਦਾ ਉਹਨੇ। ਤੇ ਗੱਲ ਇੱਦਾਂ ਹੈ ਵੀ ਪ੍ਰੋਗਰਾਮ ਵਿੱਚ ਕੋਈ ਖੜਤ ਨਾ ਆਵੇ, ਕੋਈ ਲੜਾਈ ਝਗੜਾ ਨਾ ਹੋਵੇ, ਐਨ ਪ੍ਰੋਗਰਾਮ ਸਾਰਾ ਕਹਿ ਲਓ ਵੀ ਵਧੀਆ ਢੰਗ ਨਾਲ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ ਹੈਗੀ, ਹਨਾ। ਆਪਣਾ ਪ੍ਰੋਗਰਾਮ ਬਹੁਤ ਵਧੀਆ ਮਾਲਕ ਦੀ ਕਿਰਪਾ ਨਾਲ ਐਨ ਤੁਹਾਡੀਆਂ ਦੁਆਵਾਂ ਸਦਕਾ ਤੇ ਭਾਈ ਸਾਰਿਆਂ ਦੀ, ਚਲੋ ਸਾਰੀ ਫੈਮਿਲੀ ਦੀ ਮਿਹਨਤ ਸਦਕਾ ਬਹੁਤ ਵਧੀਆ ਸਿਰੇ ਲੱਗ ਗਿਆ ਜੀ ਪ੍ਰੋਗਰਾਮ। ਤੇ ਮਾਲਕ ਹੁਣ ਚਲੋ ਉਹਨਾਂ ਦੀ ਭਾਈ ਅਗਲੀ ਜ਼ਿੰਦਗੀ ਕਿਰਪਾ ਕਰੇ ਮਾਲਕ ਵਧੀਆ ਲੰਘੇ, ਜਿਵੇਂ ਵਿਆਹ ਪ੍ਰੋਗਰਾਮ ਵਧੀਆ ਲੰਘਿਆ ਹੈ, ਉਵੇਂ ਉਹਨਾਂ ਦੀ ਜ਼ਿੰਦਗੀ ਵੀ ਸਾਰੀ ਵਧੀਆ ਲੰਘੇ, ਐਨ ਰਲ ਮਿਲ ਕੇ ਟਾਈਮ ਕੱਟੇ, ਹਨਾ। ਦੁੱਖ ਸੁੱਖ ਵਿੱਚ ਇੱਕ ਦੂਏ ਦੇ ਨਾਲ ਖੜਨ ਦੋਨੇ ਜਣੇ। ਤੇ ਚਲੋ ਭਾਈ ਆਪਣੀ ਫੈਮਿਲੀ ਨੂੰ ਦੇਖਣ ਸਾਰੀ, ਉੱਧਰ ਵਾਲੀ ਨੂੰ ਵੀ, ਇੱਧਰ ਵਾਲੀ ਨੂੰ ਵੀ, ਰਲ ਕੇ ਰਹੇ ਸਾਰੇ ਬੰਦੇ, ਹਨਾ। ਆਪਾਂ ਤਾਂ ਇਹੀ ਅਰਦਾਸ ਕਰਦੇ ਆ ਦਿਲ ਤੋਂ। ਤੇ ਅੱਜ ਉਹਨਾਂ ਨੇ ਹੁਣ ਕਰਨੀ ਆ ਜੀ ਪਾਰਟੀ ਮੁੰਡੇ ਵਾਲਿਆਂ ਨੇ। ਜਾਣਾ ਅਸੀਂ ਉਹਨਾਂ ਦੇ ਪਿੰਡ। ਹੁਣ ਇਹ ਨਹੀਂ ਮੈਨੂੰ ਕਰੈਕਟ ਨਹੀਂ ਪਤਾ ਵੀ ਪੈਲਸ ਵਿੱਚ ਜਾਣਾ ਹੈ, ਵੈਸੇ ਪੈਲਸ ਵਿੱਚ ਹੀ ਦੱਸਦੇ ਆ। ਪਿੰਡ ਪੈਲਸ ਆ, ਪਤਾ ਨਹੀਂ ਕਿਤੇ ਹੋਰ ਪੈਲਸ ਆ ਕੋਈ, ਹਨਾ। ਇਹ ਹੁਣ ਮਾਹਲਾਂ ਜਾ ਕੇ ਪਤਾ ਲੱਗੂਗਾ ਜੀ। ਹੁਣ ਤਿਆਰ ਹੋਏ ਵੀ ਆ ਸਾਰੇ ਜਣੇ, ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਆ। ਆਪਾਂ ਵੀ ਭਾਈ ਕੱਢ ਲਈ ਟੌਰ ਹੈ। ਤੇ ਆਹ ਜੈਕਟ ਮੈਂ ਆਪਣੇ ਵਿਆਹ ਨੂੰ ਲਿਆਂਦੀ ਤੀ, ਇੱਕ ਅੱਧੀ ਵਾਰ ਪਾ ਹੋਈ, ਮੈਂ ਕਿਹਾ ਯਾਰ ਪਾਈਏ, ਇਹ ਚੀਜ਼ ਘੈਂਟ ਲੱਗਦੀ ਹੈ। ਇਹ ਮੈਂ ਨਾ ਆਪਣੇ ਮੇਲ ਵਾਲੇ ਦਿਨ ਜਾਗੋ ਉੱਪਰ ਪਾਈ ਤੀ ਕੁੜਤੇ ਪਜਾਮੇ ਨਾਲ। ਤੇ ਅੱਜ ਮੈਂ ਕੱਢੀ, ਜੈਸਮੀਨ ਕਹਿੰਦੀ ਮੈਨੂੰ ਠੀਕ ਨਹੀਂ ਲੱਗਦੀ। ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਵੀ ਮੈਨੂੰ ਤਾਂ ਘੈਂਟ ਲੱਗਦੀ ਆ, ਵੀ ਜੇ ਹੋਰ ਕਿਸੇ ਨੇ ਕਹਿ ਤਾ ਵੀ ਠੀਕ ਨਹੀਂ ਲੱਗਦੀ, ਫੇਰ ਖੋਲ ਦਾਂਗੇ, ਕੋਈ ਚੱਕਰ ਨਹੀਂ, ਹਨਾ। ਤੇ ਹੁਣ ਭਾਈ ਸਾਰੇ ਹੋ ਗਏ ਜੀ ਰੈਡੀ। ਆਜੋ ਮੈਂ ਲੈ ਕੇ ਚੱਲਦਾ ਹੁਣ ਫੋਨ ਅੰਦਰ, ਮਿਲਾਉਂਦੇ ਆ ਤੁਹਾਨੂੰ ਸਾਰੀ ਫੈਮਿਲੀ ਦੇ ਨਾਲ ਤੇ ਚੱਲਦੇ ਆ ਜੀ ਫੇਰ ਮਾਹਲਾਂ। ਜੁੜੇ ਰਹੋ ਬਲੌਗ ਦੇ ਨਾਲ, ਅੱਗੇ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਸਾਰਾ ਪ੍ਰੋਗਰਾਮ। ਆਜੋ ਚੱਲਦੇ ਅੰਦਰ। ਇੱਧਰ ਦੇਖੋ ਜੀ ਸਾਡੇ ਕੱਦੂ।
ਉਹ ਕੱਦੂ, ਕੱਦੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ ਇੱਕ ਵਾਰ। ਉਹ ਕੱਦੂ, ਕੱਦੂ, ਓਏ ਤੇਰੇ ਮੈਂ ਲਾ ਦੇਣਾ ਇੱਕ ਕੰਨ ਪਰ। ਸਤਿ ਸ੍ਰੀ ਅਕਾਲ ਬੁਲਾ, ਉੱਪਰ ਨੂੰ ਮੂੰਹ ਚੱਕ ਕੇ ਬੁਲਾ ਪੁੱਤ, ਬੁਲਾ ਦੇ ਇੱਕ ਵਾਰ, ਬੁਲਾਈ ਓਏ, ਇੱਥੇ ਲੱਗਣਾ ਤੇਰੇ, ਬੁਲਾਈ ਸਤਿ ਸ੍ਰੀ ਅਕਾਲ। ਆ ਚੂੜੀਆਂ ਥੱਲੇ ਨੂੰ ਮੂੰਹ ਕਰਕੇ ਬੁਲਾਉਂਦੀ ਸਤਿ ਸ੍ਰੀ ਅਕਾਲ, ਗੰਦਾ ਬੱਚਾ। ਮਿਲੋ ਜੀ ਇੱਧਰ ਭਾਈ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਸਾਡੀ ਦਾਦੀ ਮੰਮੀ ਆਏ ਹੋਏ ਸੀਗੇ, ਠੀਕ ਹੈ। ਅੱਜ ਦਾਦੀ ਮੰਮੀ ਨੇ ਰਵਾਨਗੀ ਲੈਣੀ ਆ, ਸਾਨੂੰ ਛੱਡ ਕੇ ਚਲ ਜਾਣਾ, ਸਾਡਾ ਵਿਹੜਾ ਫੇਰ ਖਾਲੀ ਕਰ ਜਾਣਾ। ਕਹਿੰਦੇ ਫੇਰ ਆਉਂਗੇ, ਫੇਰ ਲਾਗੇ ਰੋਣਾ।
ਓਹੋ ਮਾਤਾ ਜੀ,
ਕਾਹਤੇ ਮਨ ਕਰਦੇ ਆ?
ਅਸੀਂ ਤੁਹਾਡੇ ਬੈਠੇ ਆ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ।
ਹੋਰ ਕਿਆ, ਜੇ ਸਾਨੂੰ ਪਿਆਰ ਆ, ਅਸੀਂ ਤਾਂ ਹੀ ਕਹਿੰਦੇ ਵੀ ਸਾਡੀ ਦਾਦੀ ਨੇ ਸਾਨੂੰ ਛੱਡ ਕੇ ਚੱਲ ਜਾਣਾ।
ਹਾਂ, ਆ ਜਾਣਾ ਫੇਰ ਆ ਜਾਣਾ।
ਤੁਸੀਂ ਛੇਤੀ ਆਇਓ, ਤਿੰਨ ਚਾਰ ਦਿਨ ਲਾ ਕੇ ਜਾਇਓ। ਹਾਂ, ਤਿੰਨ ਚਾਰ ਦਿਨ। ਦੀਦੀ ਰੋਟੀ ਦਿਓ ਮਾੜਾ ਜੀ।
ਬਸ ਬਸ, ਮੇਰਾ ਹਜ਼ੂਰ ਸਾਹਿਬ ਦੀ ਯਾਤਰਾ ਸਫਲ ਹੈ, ਤੁਹਾਡੇ ਨਾਲ ਹੀ ਮੈਂ ਉੱਥੇ ਖੜੀ, ਤੁਸੀਂ ਮੇਰੇ ਨਾਲ ਖੜੇ, ਮੈਂ ਤੁਹਾਡੇ ਨਾਲ ਖੜੀ।
ਕੋਈ ਨਾ, ਕੋਈ ਤੁਸੀਂ ਰੋਇਆ ਨਾ ਕਰੋ, ਸਾਡਾ ਵੀ ਦਿਲ ਘਟਦਾ।
ਹੋਰ ਹੋਰ।
ਨਹੀਂ, ਨਹੀਂ।
ਹਾਂ।
ਰੋਣਾ ਨਹੀਂ ਹੈਗਾ ਇੱਥੇ, ਟੈਨਸ਼ਨ ਨਹੀਂ ਲੈਣੀ, ਤੁਹਾਡੇ ਸਾਰਾ ਟੱਬਰ ਆਵੇ। ਹੋਰ ਕਿਆ।
ਕੌਣ ਨਹੀਂ ਤੁਹਾਡਾ
ਉਰੇ ਰਹੋ ਤੁਸੀਂ, ਹੈਂ? ਜਦ ਮਰਜ਼ੀ ਆਓ, ਜਦ ਮਰਜ਼ੀ ਜਾਓ।
ਅਮਨ ਸ਼ਾਂਤੀ ਮੈਨੂੰ ਮਿਲ ਗਈ। ਇੰਨੀ ਏਜ ਹੀ ਹੈ, ਮੇਰੇ ਨਾਲ ਜਾਂਦਾ ਮੇਰੀ ਹੈ।
ਬਸ ਹੋਰ ਕੀ ਚਾਹੀਦਾ?
ਹਾਂ।
ਹੋਰ ਕੀ।
ਐਡੀ ਦੂਰੋਂ ਆਈ, ਪਰਮਾਤਮਾ ਨੇ ਬਹੁਤ ਕੁਝ ਦਿੱਤਾ। ਬੱਚੇ ਸਾਰੇ ਮਿਲ ਗਏ, ਤੇਰੇ ਡੈਡੀ ਮੰਮੀ ਬੜਾ ਪਿਆਰ ਕੀਤਾ, ਮਨਦੀਪ, ਸੰਦੀਪ ਨੇ, ਵਿੱਕੀ ਨੇ ਬਹੁਤ ਪਿਆਰ ਕੀਤਾ। ਕਹਿੰਦੇ ਮਾਤਾ ਜੀ ਘਰੋਂ ਹੋ ਗਏ, ਸਾਨੂੰ ਵਿਦਾ ਕਰਾਂਗੇ, ਵਧੀਆ ਖੁਸ਼ ਹੋ ਕੇ ਤੋਰਾਂਗੇ। ਮੈਂ ਪੁੱਤ ਤੁਹਾਡੇ ਹੀ ਦਿੱਤਾ ਸਭ ਕੁਝ, ਮੈਂ ਖਾਣੇ ਪੀਣੇ ਮਹਾਰਾਜ ਦਿੱਤਾ ਖਾਣੇ। ਹਜ਼ੂਰ ਸਾਹਿਬ ਜਾਏ, ਮੈਂ ਜ਼ਰੂਰ ਪਹੁੰਚੂਗੀ, ਮੈਂ ਆਊਂਗੀ।
ਲੈ ਕੇ ਜਾਇਓ।
2 ਲੀਟਰ ਮੈਂ ਤੇਲ ਲੈ ਕੇ ਆਊਂਗੀ ਰੋਜ਼ ਰਾਤ ਲੈ ਕੇ ਆਊਂਗੀ।
ਹਾਂ, ਉਹਦਾ ਜ਼ਰੂਰ।
ਤੇ ਮੈਂ ਕੁੜੀਆਂ ਦਾ ਪ੍ਰਸ਼ਾਦ ਲੈ ਕੇ ਆਊਂਗੀ।
ਕੁੜੀਆਂ।
ਫਿਰ ਫੋਨ ਕਰ, ਮੈਂ ਤੁਰਨ ਲੱਗੀ ਹਾਂ, ਦੋਨੋਂ ਤੇਹਾਂ ਸੱਦ ਲਈ ਮੇਰੀ ਕੁੜੀਆਂ ਨੂੰ।
ਕੋਈ ਗੱਲ ਨਹੀਂ।
ਰਵਿੰਦਰ ਮੈਨੂੰ ਆ ਕੇ ਰੋਪੜੋਂ ਲੈ ਜਾਵੇ।
ਕੋਈ ਨਹੀਂ ਜੀ, ਕੋਈ ਨਹੀਂ।
ਠੀਕ ਹੈ, ਲੈ ਆਓ।
ਤੇ ਇੱਧਰ ਮਿਲੋ ਜੀ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਈ ਹੁਣ ਜੈਸਮੀਨ ਨੇ ਯਾਰ ਮੈਂ ਦੋਹਾਂ ਨੇ ਹੀ ਜਾਣਾ ਅਸੀਂ।
ਮੈਂ ਕਿਤੇ ਕਹਿਣ ਲੱਗੀ ਜੈਸਮੀਨ ਸੋਹਣੀ ਲੱਗਦੀ ਹੈ।
ਹਾਂ, ਸੋਹਣੀ ਤਾਂ ਫਿਰ ਲੱਗਦੀ ਹੈ ਜੀ, ਕੋਈ ਸ਼ੱਕ ਹੈ ਮਾਤਾ ਜੀ? ਇਹਦੇ 'ਚ ਕੋਈ ਸ਼ੱਕ ਨਹੀਂ, ਸੋਹਣੀ ਲੱਗਦੀ ਹੈ ਭਾਈ, ਬਿਲਕੁਲ। ਆ ਸੂਟ
ਮੰਗਣੇ ਵਾਲਾ ਸੂਟ ਪਾਇਆ ਵਾ, ਮੰਗਣੇ ਨੂੰ ਦਿੱਤਾ ਤਾ ਮੇਰੀ ਮੰਮੀ ਨੇ।
ਮੰਗਣੇ। ਹਾਂ।
ਮੰਗਣੇ ਸੂਟ ਪਾਇਆ ਸੀ।
ਆ ਦੇਖ ਲਓ ਜੀ।
ਇੱਧਰ ਬਿੰਦੇ ਦੇਖੀ, ਸਤਿ ਸ੍ਰੀ ਅਕਾਲ ਬੁਲਾਉਂਦੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਅਰੇ ਪੁੱਤ, ਚਾਚੀ ਕਾ।
ਬੁਲਾ ਦੇ।
ਜੋੜੀ ਬੈਠਾ ਆਪਣੇ ਆਪ ਚ।
ਜੋੜਾ ਬਾਤ। ਬਾਬਾ ਜੀ ਕਿੱਥੇ ਆ? ਬਾਬਾ ਜੀ ਕਿੱਥੇ?
ਬਾਬਾ ਜੀ ਮੱਥਾ ਟੇਕਿਆ।
ਉਹ ਦੇ ਬਾਬਾ ਜੀ।
ਅੱਛਾ, ਚਾਚੀ ਕਾ ਪਾਓ ਬਾਬਾ ਜੀ ਨੂੰ।
ਮਨਕੀਰਤ ਤੇ ਸੱਚ ਕੇ ਕਰੋ ਪੁੱਤ।
ਚਾਚੀ ਕਾ ਕਰ ਦੇ ਪੁੱਤ, ਕਰ ਦੋ।
ਲੱਡੂ ਜਿਹਾ।
ਗਰਮ ਗਰਮ ਲੱਗਦੇ ਕਰੀ ਤੇ ਕਰਕੇ ਬੁਖਾਰ ਹੈ ਇਹਨੂੰ।
ਦੇਖ ਲਓ ਮਾੜਾ ਜਿਹਾ।
ਜੀ ਕਰਕੇ।
ਤੇ
ਇੱਕ ਸੱਚੀ ਕਰੀ ਹੈ ਸੋਚ ਕੋ ਕਰ ਦੇ ਸੱਚੀ।
ਖੁਸ਼।
ਹੁਣ ਆਪਣੀ ਵੀ ਦੇ 1.5 ਮਹੀਨੇ ਦੇ ਲੱਗਣੇ ਇੰਜੈਕਸ਼ਨ।
ਹਰਗੁਣ ਦੇ?
ਇਹਦੇ ਵੀ ਲੱਗਣੇ ਆ।
ਥੋੜੇ ਟਾਈਮ ਤੱਕ ਲਵਾਉਣੇ, ਥੋੜੇ ਟਾਈਮ ਤੱਕ ਲਵਾਉਣੇ ਆ, 2 ਕੁ ਦਿਨਾਂ ਤੱਕ।
ਇਹਦੇ ਵੀ ਲੱਗਣੇ ਆ।
ਕਾਰਡ ਬਣੇ
ਹਰਗੁਣ ਦਾ ਵੀ।
ਹਾਂਜੀ, ਕਾਰਡ ਕੂਡ ਬਣਿਆ ਮੇਰਾ।
ਬਾਕੀ ਕਾਰਡ ਸਾਹਮਣੇ।
ਹਰਗੁਣ ਦਾ ਵੀ ਲੱਗਣਾ 9 ਮਹੀਨੇ ਦਾ।
ਦੇਖ ਲਓ ਹੁਣ ਊਂ ਕਹੀ ਜਾਂਦੇ ਸੂਟ ਨਹੀਂ, ਸੂਟ ਨਹੀਂ। ਆ ਇੰਨਾ ਸੋਹਣਾ ਸੂਟ ਮਾਤਾ ਜੀ, ਇਹਨੇ ਦੇਖ ਲਓ ਤੁਸੀਂ।
ਬਹੁਤ ਵਧੀਆ ਸੂਟ ਆ। ਜਿੰਨੇ ਇਹਨੇ ਸੂਟ ਬਣੇ ਆ, ਕੋਈ ਕਹਿ ਨਹੀਂ ਸਕਦਾ।
ਹਾਂ, ਇੰਨਾ ਸੋਹਣਾ ਸੂਟ ਲੱਗਦਾ, ਪਰ ਦੇਖ ਲਓ ਏਦਾਂ ਹੀ ਰੱਖਿਆ ਹੋਇਆ ਤਾਂ ਜਿੱਦਾਂ ਹੁਣ ਸਵਾਇਆ।
ਚਾਰ ਸੂਟ ਬਣ ਗਏ।
ਇਹ ਮਾਲ ਵਾਲੀ ਮੰਮੀ, ਪਤਾ ਨਹੀਂ ਮੰਮੀ ਕੋਲ ਕਿਵੇਂ ਪਹੁੰਚਿਆ, ਮਾਲ ਵਾਲੀ ਮੰਮੀ ਕੋਲ ਇਹ।
ਹਾਂ।
ਜੈਸਮੀਨ, ਆਹ ਸਵਾ।
ਇੰਨਾ ਸੋਹਣਾ ਲੱਗਦਾ, ਗੱਲੇ ਛੱਡ।
ਸਵਾਲ ਆ।
ਘੀ ਚ ਦਿੱਤਾ ਤਾਂ ਕਰੇ।
ਹਾਂ, ਘੀ ਚ ਦਿੱਤਾ ਤਾਂ ਮੈਨੂੰ ਲੱਗਦਾ
ਹੁਣ ਦਿੱਤਾ ਤਾਂ ਘੀ ਚ।
ਹਾਂ, ਬਹੁਤ ਸੋਹਣਾ ਸੂਟ ਆ।
ਤਾਂ ਕਰਕੇ ਨਾ ਫਿਰ ਮੰਮੀ ਕਹਿੰਦੇ ਇੱਕ ਵਾਰੀ ਮੇਰੇ ਕਹੇ ਤੇ ਆਹ ਸਵਾ ਤੂੰ, ਬਹੁਤ ਸੋਹਣਾ।
ਸੋਹਣੀ ਲੱਗਦੀ ਮੈਨੂੰ ਧੀ ਰਾਣੀ।
ਤੇ ਇੱਧਰ ਆ ਗਏ ਜੀ ਫਾਦਰ ਸਾਹਿਬ।
ਬੈਠੋ ਬਾਬਾ ਜੀ, ਬੈਠੋ ਬੱਚੇ।
ਹੋਰ ਬਾਪੂ ਜੀ ਠੀਕ ਆ ਜੀ? ਮੱਥਾ ਟੇਕ ਆਏ? ਮੱਥਾ ਟੇਕ ਆਏ? ਅੱਜ ਭਾਈ ਸੰਗਰਾਂਦ ਦਾ ਦਿਹਾੜਾ ਜੀ, ਫਾਦਰ ਸਾਹਿਬ ਮੱਥਾ ਟੇਕ ਕੇ ਆਏ ਆ। ਤੇ ਹੁਣ ਆਪਾਂ ਫਿਰ ਚੱਲੀਏ ਟਾਈਮ ਨਾਲ, ਹਨਾ?
ਚਲੋ ਫਟਾਫਟ।
ਅਸੀਂ ਜਾਣਾ ਫਿਰ ਭੱਠਾ ਸਾਹਿਬ।
ਠੀਕ। ਉਹ ਬਸ।
ਬੱਲੇ ਬੱਲੇ।
ਪਾਪਾ ਜੀ ਨੂੰ ਆਵਾਜ਼ਾਂ ਮਾਰਦਾ ਜੀ ਉਹ।
ਪਾਪਾ, ਦਾਦੂ ਨੂੰ ਮਾਰਦਾ ਹਾਕਾਂ।
ਕਿਆ ਕਹਿੰਦਾ?
ਚੱਕਿਆ ਨਹੀਂ।
ਕਿਆ ਕਹਿੰਦਾ?
ਵੀ ਚੱਕਿਆ ਨਹੀਂ।
ਦੇਖੀ ਲੈ ਟੀਵੀ ਤੇ।
ਚੱਕ ਲੋ, ਇਹ ਚੱਕੇ ਤੇ ਕਰਦਾ ਵੀ ਚੱਕੋ ਮੈਨੂੰ।
ਤੇ ਮਿਲੀਏ ਜੀ ਹੁਣ ਫਿਰ ਜਾ ਕੇ ਤੁਹਾਨੂੰ ਮਾਲਾ ਮਿਲਦੇ ਆ।
ਤੁਸੀਂ ਰੁਮਾਲ ਲੈ ਲਿਆ ਆਪਣਾ?
ਰੁਮਾਲ ਲੈ ਲਿਆ, ਘੜੀ ਲਾ ਲਈ, ਮੁੰਦੀ ਪਾ ਲਈ।
ਜੇ ਸਾਨੂੰ ਲੋਜੀ ਲੂਜੀ ਆ ਗਈ, ਤੁਹਾਡੇ ਰੁਮਾਲ ਸਾਫ਼ ਕਰ।
ਕੋਈ ਗੱਲ ਨਹੀਂ।
ਵੀ ਨਹੀਂ ਭਰੀ।
ਕੋਈ ਗੱਲ ਨਹੀਂ, ਕਹਿ ਤਾਂ ਦਿੱਤਾ।
ਉਹ ਸੁਣਿਆ ਨਹੀਂ, ਵਿੱਚ ਹੀ ਕਹਿ ਤਾ।
ਲੈ ਦੱਸ।
ਸ਼ਰਟ ਕਿੰਨੀ ਸੋਹਣੀ ਲੈ ਕੇ ਆਏ ਆ ਤੁਸੀਂ।
ਜਿੱਦਣ ਤੈਨੂੰ
ਪੱਕੀ ਗੱਲ ਆ?
ਸੱਚੀ।
ਜਿੱਦਣ ਤੈਨੂੰ ਰਵਿੰਦਰ ਨੇ ਦੇਖਿਆ, ਇਹਦਾ ਮਨ ਖੁਸ਼ ਹੋ ਗਿਆ ਵੀ ਮੇਰੀ ਸੋਹਣੀ ਕੁੜੀ ਮਿਲ ਗਈ, ਗਰਲਫ੍ਰੈਂਡ। ਚੜ੍ਹਦੀਆਂ ਕਲਾਂ ਸੀਗਾ, ਕਹਿੰਦਾ ਫੁੱਲਿਆ ਨਾ ਸਮਾਇਆ ਜਾਵੇ। ਦੇਖਿਆ ਵੀ ਮੇਰੀ ਗਰਲਫ੍ਰੈਂਡ ਬਹੁਤ ਸੋਹਣੀ ਆ। ਕਿਤੇ ਲਵ ਮੈਰਿਜ ਨਹੀਂ ਕਰਾਈ ਤੁਸੀਂ?
ਉਹ ਨਹੀਂ, ਨਹੀਂ ਜੀ। ਨਹੀਂ, ਨਹੀਂ।
ਇਕੱਠੇ ਸਕੂਲ ਪੜ੍ਹਦੇ ਆਵਾਂ।
ਪੜ੍ਹਦੇ ਪੁੜ੍ਹਦੇ ਇਹ ਤਾਂ ਮੇਰੇ ਤੋਂ
ਇਹ ਆਪਣੀ ਭੇਟਾ ਬਹੁਤ ਸੋਹਣੀ ਗਾਉਂਦੀ ਆ।
ਹਾਂਜੀ, ਹਾਂ।
ਤੇਰੀ ਭੇਟ ਸੁਣੀ, ਮੇਰੇ ਮਨ ਨੂੰ ਤਮੰਨਾ ਹੀ ਹੋ ਗਈ ਆ ਬਾਬੇ ਬਾਲਕ ਨਾਥ ਦੀ।
ਲੋ ਜੀ, ਸਾਰਾ ਸਮਾਨ ਲੱਗੇ ਵੇ ਸਮੇਟਣ। ਉਧਰ ਉਹ ਸਰਦਾਰ ਸਾਹਿਬ ਬੈਠੇ ਨੇ ਜੀ ਦੂਰ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਸਾਰਾ ਕੰਮ ਹੋ ਰਿਹਾ। ਦੇਖੋ, ਟੈਂ ਟੈਂ ਟੈਂ, ਜਿਵੇਂ ਰਾਜੇ ਮਹਾਰਾਜੇ ਬੈਠੇ ਹੁੰਦੇ ਆ।
ਆਹ ਕੈਨੀ ਦੁੱਧ ਵਾਲੀ ਉਰੀ ਰਹਿ ਗਈ ਉਦਣ ਮੇਰੀ।
ਹਾਂ।
ਮੈਨੂੰ ਤੰਗ ਬਹੁਤ, ਇਹਦੇ ਬਗੈਰ ਬਹੁਤ ਤੰਗ ਹੋ ਗਈ।
ਚੱਲ ਹੁਣ ਚੱਕ ਲੈ ਜੂਗੇ ਆਪਾਂ, ਹੁਣੇ ਗੱਡੀ 'ਚ ਰੱਖ ਲੂੰਗੇ ਇਹ।
ਹੁਣ ਇਹਨੂੰ ਗੱਡੀ 'ਚ ਰੱਖ।
ਚਲੋ ਮੰਮੀ, ਮੈਂ ਆ ਗਈ।
ਮੰਮੀ, ਹੈਲੋ ਹੈਲੋ, ਕਿੰਨੇ ਸੋਹਣਾ ਲੱਗਦਾ ਹੈ। ਹੈ ਮੇਰੀ ਅੰਬ, ਤੂੰ ਠੀਕ ਹੈ? ਕਿੰਨੀ ਸੋਹਣੀ ਆ। ਹਾਂ, ਤੈਨੂੰ ਵੀ ਲਿਆ ਦਿੰਨੇ ਆ। ਜੀਜੂ ਨੂੰ ਕਹਿੰਦੀ ਵੀ ਦਵਾ ਦੋ। ਕਿੱਥੇ ਤਾਂ ਦੇਖੋ ਤਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹੈ ਮੰਮੀ, ਤੈਂ ਨਹੀਂ ਜਾਣਾ?
ਕਿਵੇਂ, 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 ਕਿਆ ਹਾਲ?
ਮੈਂ ਠੀਕ ਹੈ ਜੀ।
ਕਮਾਲ ਕਰਤੀ ਮਾਤਾ ਨੇ ਤਾਂ।
ਮੰਮੀ ਤਾਂ ਹਜੇ ਸਿਵਲ ਡਰੈਸ 'ਚ ਹੀ ਫਿਰਦੇ।
ਮੈਂ
ਥੋੜੀ ਜਾਣਾ।
ਅਸੀਂ ਤਾਂ ਹੀ ਕਹੀ ਜਾਈਏ ਵੀ ਹੁਣ ਤੱਕ ਸਾਨੂੰ ਫੋਨ ਕਾਹਤੇ ਨਹੀਂ ਆਇਆ।
ਜ਼ਿਆਦਾ ਜਗ੍ਹਾ
ਅਸੀਂ ਹੈਰਾਨ ਹੋਈ ਜਾਂਦੇ ਆ ਜੀ। ਮੈਂ ਕਿਹਾ ਇਹ ਤਾਂ ਕਮਾਲ ਹੀ ਹੋ ਗਈ ਵੀ ਸਾਨੂੰ ਫੋਨ ਨਹੀਂ ਆਇਆ। ਪਤਾ ਨਹੀਂ ਅਸੀਂ ਉਹ ਲੇਟ ਆ, ਸਾਨੂੰ ਐ ਲੱਗੀ ਗਿਆ।
ਫੋਨ ਮੈਂ ਤੇ ਆਕਾਸ਼ ਦਾ ਫੋਨ ਆਇਆ ਵਾ?
ਨਹੀਂ, ਮੈਨੂੰ ਨਹੀਂ ਆਇਆ।
ਆਇਆ ਹੋਇਆ, ਮੈਂ ਉਹਦੇ ਪਰ ਤੇ ਵੀ ਕਰਿਆ ਤੁਹਾਨੂੰ, ਤਾਂ ਚੱਕਿਆ ਨਹੀਂ।
ਮੈਂ ਕਹਿੰਦਾ
ਅਸੀਂ ਤੁਹਾਡੇ ਕਰਕੇ ਲੇਟ ਹੋ ਗਏ ਸੀ, ਤੁਹਾਨੂੰ ਉਡੀਕਦੇ ਉਡੀਕਦੇ ਤੁਹਾਡੇ ਆਏ ਤੇ ਤਿਆਰ ਹੋਣਾ ਵੀ ਸੀ।
ਘੜਾ ਸਾਡੇ ਸਿਰੇ ਫੁੱਟਣਾ ਚਾਹੇ।
ਤੁਹਾਡੇ ਕਰਕੇ ਲੇਟ ਆ। ਸਾਨੂੰ ਪਤਾ ਤਾਂ ਵੀ ਇਹਨਾਂ ਨੇ ਲੇਟ ਆਉਣਾ, ਵੀ ਚੱਲ ਅਸੀਂ ਹੌਲੀ ਹੌਲੀ ਜਾਵਾਂਗੇ। ਅਸੀਂ ਉੱਥੇ 9 ਵਜੇ ਤਿਆਰ ਹੋ ਕੇ ਬਹਿ ਜਾਂਦੇ, ਇੱਥੇ 10, 10:30, 10:45 ਵਜੇ ਤੱਕ ਤੁਹਾਨੂੰ ਉਡੀਕੀ ਜਾਂਦੇ ਬੈਠੇ।
ਮਾਸੀ ਕਿੱਥੇ ਸਾਡੀ?
ਮਾਸੀ ਆਉਂਦੀ ਹੈ, ਬੜਾ ਕੰਮ ਗਈ ਹੈ।
ਕਿੰਨੇ ਟੌਰ ਆ ਮਾਮੇ ਦੀ। ਹਾਏ ਹਾਏ।
ਚਾਚੇ ਦੀ ਟੌਰ ਨਹੀਂ।
ਨਹੀਂ, ਮਾਮੇ ਦੀ ਜ਼ਿਆਦਾ ਟੌਰ ਆ, ਫਿਰ ਚਾਚਾ ਹੈ।
ਪਤਾ ਲੱਗਣਾ ਚਾਹੀਦਾ।
ਚਲੋ।
ਉਹ ਸ਼ੀਸ਼ਾ ਦੇਖਾ, ਸ਼ੀਸ਼ਾ ਇੱਧਰ।
ਅੱਛਾ।
ਹਾਂ।
ਕੁੜੀ ਦਾ ਡੈਡੀ ਆ।
ਹਾਂ, ਮਾਮਾ ਵੀ ਕਹਿੰਦਾ ਬਲਾਂ ਵਾਲੀ ਪੱਗ ਬੰਨ੍ਹਣੀ ਕਹਿੰਦਾ ਅੱਜ।
ਉਹ ਕਿਆ ਗਾਣਾ ਹੈ?
ਪੱਗ।
ਤੇਰੇ ਪੱਗ ਦੇ ਪੇਚ ਤੇ ਮਰ ਗਈ ਮਾਮੀ ਨੇ ਗਾਉਣਾ ਹੈ, ਮੈਂ ਥੋੜੋ ਗਾਉਣਾ। ਇਹ ਤਾਂ ਮਾਮੀ ਗਾਊਗੀ, ਮੈਂ ਥੋੜੋ ਗਾਊਂਗਾ।
ਕਿਆ ਹੋਇਆ?
ਗਾ ਦੇ ਮਾਮੀ ਗਾਣਾ, ਮਾਮਾ ਗਾਣਾ ਗਾਉਣ ਨੂੰ ਕਹਿੰਦਾ, ਤੇਰੇ ਪੱਗ ਦੇ ਪੇਚ ਤੇ ਮਰ ਗਈ ਮੈਂ।
ਹਜੇ ਕੱਲਾ ਕੱਲਾ ਸਿਵਲ ਡਰੈਸ 'ਚ ਫਿਰਦਾ, ਇਹਨਾਂ ਨੇ ਸਾਡੇ ਸਿਰ ਘੜਾ ਭੰਨ।
ਐਕਣੀ ਹੁੰਦਾ ਆ ਮੇਰਾ ਪੁੱਤ।
ਕੋਈ ਨਾ, ਚਲੋ।
ਉਹ ਠੀਕ ਹੈ, ਠੀਕ ਹੈ।
ਹਾਂ ਹਾਂ, ਕੱਢਿਆ ਦੀ ਰਾਤ ਨੇ ਦੁੱਧ।
ਬਸ ਦਵਾਈ ਉਹਨੇ ਕਰ ਦੇਣਾ ਸੀ, ਉਹਨੇ ਮੈਨੂੰ ਦੱਸਤਾ ਤਾ। ਓਏ ਸਾਲਿਆ, ਨਾਨੂ ਘਰੇ ਆ ਗਏ ਹੈਂ, ਉੱਠ ਖੜੀਦਾ ਹੁੰਦਾ ਪੁੱਤ। ਹਵਾ ਪੱਖੇ ਦੀ ਸਿੱਧੀ ਪੈ ਗਈ।
ਮੰਮੀ, ਪੱਖਾ ਬੰਦ ਕਰ ਦੋ ਮਾੜੀ ਜੀ।
ਮੈਂ ਆਇਓ ਕਰੀ ਜਾਵਾਂ।
ਤੁਸੀਂ ਇਹ ਪੱਖਾ ਬੰਦ ਕਰ ਦੋ।
ਰਵਿੰਦਰ ਵਿੱਚੇ ਮੇਰੀ ਆਇਆ ਕਰਦੀ।
ਇਹ ਨੰਨੂ, ਇਹ ਉੱਠ ਗਏ ਰੇ, ਉੱਠ ਗਏ ਰੇ ਮੇਰੇ ਪੁੱਤ।
ਇਹ ਤਾਂ ਜਿੰਨਾ ਮਰਜ਼ੀ ਚੱਕੀ ਜਾਓ, ਉਨਾ ਸਗੋਂ ਜ਼ਿਆਦਾ ਉਹ ਆਉਂਦਾ।
ਹਾਏ।
ਲੱਡੂ ਜੀ ਦਾ।
ਏ ਲੱਡੂ ਮੇਰਾ ਪੁੱਤ।
ਲੈ ਮੰਮੀ।
ਆ ਗਿਆ ਪਟਾਲ।
ਤੂੰ ਕੰਬਦੀ ਕਾਹਦੇ ਆ?
ਆ ਗਿਆ।
ਫੂਲ ਵਾਲੇ ਨੇ ਤੈਨੂੰ ਮਾਰਿਆ ਤੇ।
ਤੈਨੂੰ ਦੁੱਧ ਵੀ ਪਿਲਾਉਂਦੇ ਟਾਈਮ ਨਾਲ ਉੱਠੇ,
ਤੈਨੂੰ ਦੁੱਧ ਦਿੰਦੇ ਫੂਲ
ਤੈਨੂੰ ਨਲਾਉਂਦੇ ਵੀ ਹੈਗੇ ਟਾਈਮ।
ਸੁੱਤੀ ਪਈ ਆ।
ਚੁੱਪ ਕਰ ਗਈ, ਦੁੱਧੇ ਨਹੀਂ ਪਿਲਾਇਆ ਕਿਸੇ ਨੇ।
ਦਾ ਤਾਂ ਹੀ ਥੱਕੀ ਵੀ, ਰੋ ਰੋ ਕੇ ਥੱਕੀ ਵੀ ਆ।
ਥੱਕ ਕੇ ਸੌ ਗਈ।
ਹਾਂ।
ਰੋ ਰੋ ਕੇ।
ਤਾਂ ਹੀ ਮੈਂ ਵੀ ਕਹਾਂ ਵੀ ਕਾਤੇ ਕਾਤੇ ਨਹੀਂ।
ਚੱਲ ਕੋਈ ਨਾ, ਤੂੰ ਜਾ।
ਮੇਰੀ ਬਾਤ ਸੁਣਦੀ ਸਾਰ ਤੈਨੂੰ ਹਿਚਕੀਆਂ ਲੱਗ ਜਾਂਦੀਆਂ।
ਤੂੰ ਜਾਏ ਨਾ ਕਰ ਸਕੂਲ
ਹਾਂ।
ਲੈ ਲੈਨੇ ਆ। ਹਾਂ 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 ਹਾਂ।
ਉੱਪਰ ਨੂੰ ਕੋਟ।
ਹਜੇ ਜੁੱਤੀ ਰਹਿ ਗਈ।
ਜੀਜੂ, ਇਹਨੂੰ ਰਾਸਤੇ 'ਚ ਜਾਂਦੇ ਘੜੀ ਦਵਾਉਣੀ ਆ।
ਠੀਕ ਆ ਜੀ।
ਹਾਂ।
ਕੋਈ ਨਾ।
ਜੀ।
ਲਓ ਜੀ, ਇੱਧਰ ਹਰਗੁਣ ਆ ਗਈ ਹੁਣ ਆਪਣੇ ਨਾਨਾ ਜੀ ਕੋਲ।
ਹਾਂ, ਕਿਆ ਦਾੜੀ। ਅਸੀਂ ਖੇਲਣਾ ਹੈ ਕਿ ਇਹਨਾਂ ਨੂੰ ਪਤਾ ਨਹੀਂ ਵੀ ਐਵੇਂ ਮਾਲਸ਼ ਕਰ ਦੇਣੀ ਅਸੀਂ ਬਸ। ਇਹ ਮਾਲਸ਼ ਸਪੈਸ਼ਲ ਕਰਦੇ ਆ। ਅਸੀਂ ਕਹਿੰਦੇ ਮਾਲਸ਼ ਕਰ ਦੇਣੀ ਆ, ਐਂ ਕਰਦੇ ਬਾਬਾ, ਐਂ ਵਾਪਸ ਕਰ ਦੇਣੀ ਆ, ਐਂ ਕਰਕੇ ਐਂ ਮਾਲਸ਼ ਕਰ ਦੇਣੀ ਆ। ਕਦੇ ਇੱਧਰ ਨੂੰ ਮੰਗਾਤਾ, ਕਦੇ ਐਂ ਨੂੰ ਕਰਤਾ, ਕਦੇ ਐਂ ਨੂੰ ਕਰਦਾ, ਐਂ ਕਰਕੇ ਮਾਲਸ਼ ਕਰ ਦੇਣੀ ਅਸੀਂ।
ਸਮਝਦੇ ਤੁਸੀਂ ਕਿਆ ਕਰਦੇ ਹੋ? ਉਹਦਾ ਹਾਜ਼ਮਾ ਹਾਜ਼ਮਾ ਸਭ ਸੈੱਟ ਹੋ ਜਾਵੇ।
ਹੈ ਸਾਰਾ ਕੁਝ ਏਦਾਂ ਕਰ ਦੇਣਾ ਸੀਗਾ। ਐਂ ਧੁੱਪ ਲੱਗਦੀ ਮੇਰੇ ਪੁੱਤ ਨੂੰ, ਧੁੱਪ ਕਿੱਦਾਂ ਲੱਗਦੀ? ਐਂ ਨੂੰ ਲੱਗਦੀ ਧੁੱਪ, ਐਂ। ਹਾਂ, ਐਂ। ਹਾਂ, ਕੱਢ ਘਰਾਂ ਤੇ ਕੂੜਾ ਤਾਂ ਸਾਨੂੰ ਜਦੇ ਆ ਜਾਂਦੀ ਹੁੰਦੀ ਐ। ਡਕਾਰ ਲਿਆਉਣ ਨੂੰ ਕਿੰਨਾ ਕੁ ਟਾਈਮ ਲੱਗਦਾ? ਲੈ ਆ ਡਕਾਰ ਆ ਗਈ ਲੈ ਹੁਣ। ਇਹ ਲੈ, ਸ਼ਕਤੀਮਾਨ ਬਣ ਕੇ ਗਿਆ, ਇਹ ਸ਼ਕਤੀਮਾਨ ਬਣ ਗਿਆ, ਇਹ ਲਓ ਜੀ ਹਨੂਮਾਨ ਬਣ ਗਿਆ, ਹਨੂਮਾਨ ਬਣ ਗਿਆ, ਸ਼ਕਤੀਮਾਨ ਬਣ ਗਿਆ। ਹੋ ਗਿਆ।
ਚੂਹਾ ਜਿਹਾ।
ਉਹ ਕਿਆ ਬਣ ਗਿਆ? ਹਾਂ, ਅੱਧੇ ਨਹੀਂ ਹੈ ਇਹ, ਤੈਨੂੰ ਚੂਹਾ ਚੂਹਾ ਨਹੀਂ ਜਾਂਦੇ ਨਾ। ਕਾ ਚਾਚਾ ਜੀ, ਮੇਰੇ ਨਾਨੂ ਅੱਡੇ ਦੇ ਨਾਂ ਲੈਂਦਾ ਬੜੇ ਬੜੇ।
ਨਾਨੂ ਸਾਰੇ ਪੰਜਾਬ 'ਚ ਪ੍ਰਧਾਨ ਆ।
ਚੂਹਾ ਧਰਤੀ ਵਿੱਚ ਰਹਿੰਦਾ, ਇਹ ਉੜਨੇ ਵਾਲੀਆਂ ਗੱਲਾਂ।
ਨੇਤਰ ਸਿੰਘ ਜੀ ਮਾਲਾ ਵਾਲੇ।
ਮੈਂ ਤੈਨੂੰ ਉੜਨੇ ਨੂੰ ਕਹਿੰਦਾ ਪੁੱਤ, ਤੂੰ ਉੜ ਉੱਪਰ ਨੂੰ, ਇਹ ਧਰਤੀ 'ਚ ਨੂੰ ਵੜੀ ਜਾਂਦੇ ਨੇ। ਦੇਖ ਲੈ ਕਿਹੋ ਜਿਹੀ ਸੋਚ ਹੈ, ਸੋਚ ਸੋਚ ਵਿੱਚ ਫਰਕ ਹੁੰਦਾ।
ਰਵਿੰਦਰ।
ਹਾਂਜੀ।
ਨੇਤਾ ਜੀ ਸਾਰੇ ਪੰਜਾਬ 'ਚ ਪ੍ਰਧਾਨ ਹੋਏ ਮਾਲਾ ਨਾਲ ਸੁੱਖੋ ਭੈਣ ਜੀ।
ਹੱਸਦੀ ਆ।
ਜੈਸਮੀਨ ਫੁੱਲ।
ਕਮਾਦਾ ਸੀ ਦੁੱਧੂ ਹੱਗ ਨਾ ਏ ਕਾਗੇ ਨੇ ਲੋਤੀ ਨਹੀਂ ਦਿੰਦਾ ਕੋਈ ਵੀ, ਦੁੱਧੂ ਨਹੀਂ ਦਿੰਦਾ ਸੀ। ਬਾਰਿਆ ਤੈਨੂੰ ਅੱਜ ਇੰਨਾ ਇੰਨਾ ਬਾਇਆ ਇੰਨਾ ਦੁੱਧੂ। ਗੰਦੀ ਹੋ ਗਈ ਸਾਰੇ ਜਾਣੇ ਨਾ। ਦੁੱਧੂ ਨਾਨੀ ਨੇ ਨਹੀਂ ਦੇਖਿਆ ਤੈਨੂੰ ਅੱਜ। ਹਾਂ, ਦੇਖਿਆ ਨਹੀਂ। ਹਾਂ, ਬੈਠੇ ਨਹੀਂ ਪੈਣਾ ਨਹੀਂ ਪੈਣਾ।
ਲੋ ਲੋ ਲੋ, ਫੜ ਫੜ ਫੜ, ਫੜ। ਚੱਲ ਫਿਰ ਮੰਮਾ ਕੋਲ ਚੱਲ, ਚੱਲ ਮੰਮਾ ਕੋਲ ਚੱਲ ਫਿਰ। ਚਲੋ ਸ਼ਾਬਾਸ਼।
ਕਵਾਦਾ ਮੇਰੀ ਹੋ ਗੁਰੂ ਹੋ ਓਏ ਮਾਰੇ ਓ ਮੈਂ ਮਰ ਜੂਗੀ।
ਇੱਧਰ ਮਿਲੋ ਜੀ ਮਾਮੀ ਜੀ ਨੂੰ। ਮਾਮੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਮਾਮਾ ਜੀ ਨਾਲ ਮੈਚਿੰਗ ਹੋ ਗਈ।
ਹੋਰ ਕੁੜਮਾਂ ਦੇ ਜਾਣਾ ਮੈਚਿੰਗ ਮੈਚਿੰਗ।
ਹਾਂ।
ਤੁਸੀਂ ਖੜੇ ਦੋਨੇ ਜਾਣੇ।
ਆਪਾਂ ਦੋਨੋਂ ਲੰਡਰ ਬਣੇ।
ਹਾਂ, ਹੁਣ ਬਣੀ ਨਾ ਗੱਲ ਜੀ।
ਨਹੀਂ, ਇਹ ਤੁਸੀਂ ਗਿੱਲੇ ਹੱਥ ਨਾਲ
ਇੱਥੇ ਭਾਬੀ ਦੇ ਮੋਢੇ ਏਦਾਂ ਆ ਪਿਆਰ ਬਣਦਾ।
ਕਿਹੜਾ ਕਿਹੜਾ ਰੰਗ ਸਵਾ ਲਿਆ ਫਿਰ ਮਾਮਾ ਜੀ ਅੱਜ?
ਮਾਮਾ ਜੀ, ਖੜੇ ਤਾਂ ਹੋ ਜਾਓ, ਮਾਮੀ ਖੜੀ ਹੋ, ਮੈਂ ਫੋਟੋ ਖਿੱਚਾਂ।
ਖੜੇ ਹੋ।
ਉਰੇ।
ਹਾਂ, ਇੱਥੇ ਖੜੋ ਜੀ।
ਖੜੇ ਹੋ ਜਾਓ।
ਏਦਾਂ ਗੱਲ ਬਣਦੀ ਹੈ।
ਹਾਂ।
ਮਾਮਾ, ਫੋਟੋ ਖਿੱਚ ਲਾਂ।
ਚੁੰਨੀ ਪੁੱਠੀ ਹੈ।
ਚੁੰਨੀ ਪੁੱਠੀ, ਅੱਛਾ।
ਗੋਟਾ ਪੁੱਠਾ, ਅਗਲਾ ਨੇ ਕਹਿਣਾ ਵੀ ਮਾਮੀ ਨੇ ਜਲੂਸ ਹੀ ਕੱਢਿਆ ਵਾ।
ਚਲੋ ਜੀ,
ਆਹ ਗੱਲ ਬਣੀ।
ਇੱਧਰ ਨੂੰ,
ਇੱਧਰ ਨੂੰ।
ਮੰਮੀ ਕੁੜੀ ਪਈ ਪਿੱਛੇ ਵੀ।
ਮੂੰਹ 'ਚ ਖੰਡ ਖੀਰ ਪਾਵਾਂ।
ਖੜ ਜਾ, ਖੜ ਜਾ, ਖੜ ਜਾ।
ਲਓ ਭਾਈ, ਟੌਰ ਅੱਜ ਤਾਂ ਮਾਮਾ ਜੀ ਦੀ ਪੂਰੀ।
ਇੱਕ ਮਿੰਟ, ਕੋਈ ਨਹੀਂ, ਮੈਂ ਤਾਂ ਮੰਨੂਗਾ, ਮੈਂ ਵਿੱਚ ਜਾ ਕੇ ਮੈਂ ਵੀ ਲੰਗਰ ਰੋਟੋ ਬਣ ਕੇ ਖੜਾ ਜਾਂਦਾ।
ਸ਼ਾਰਟ ਬਣਾ ਦੇ।
ਨਜ਼ਰ ਨਹੀਂ ਲੱਗੂਗੀ।
ਦਾੜ੍ਹੀ ਦਾੜ੍ਹੀ ਕਰੋ ਜੀ ਬਣਾ।
ਇਹ ਤਾਂ ਖਾ ਕੇ ਆਏ ਪੱਕਾ।
ਉਹ ਮੈਂ ਤਾਂ ਸਮਾਨ ਵਧੀਆ ਖਾਂਦਾ, ਮਾੜਾ ਸਮਾਨ ਨਹੀਂ ਮੈਂ ਖਾਂਦਾ। ਕਿਸਮਿਸ ਹੈ।
ਸਹੀ ਗੱਲ ਆ। ਵਾਹ, ਹੋ ਗਿਆ ਜੀ ਸਾਫ਼।
ਇਹਦਾ ਮੈਨੂੰ ਹੁਣ ਦਿਖਾਉਣੀ ਪੈ ਗਈ ਚੋਰ ਦੀ ਦਾੜ੍ਹੀ, ਜਿਹਦਾ ਤਿਣਕਾ ਫਸਿਆ ਹੋਇਆ। ਦਿਖਾਉਣਾ ਤਾਂ ਪੈਣੀ ਵੀ ਕਿਆ ਖਾਧਾ ਕਿਆ ਨਹੀਂ ਖਾਧਾ।
ਹਾਂ।
ਤੁਹਾਡੇ ਹਰੇਕ ਚੀਜ਼ ਖਾਧੀ ਦਾ ਪਤਾ ਲੱਗ ਜਾਂਦਾ।
ਫੋਟੋ ਥੋੜੀ ਜਿਹੀ ਐਂ ਇੱਕ ਸਮਾਈਲ ਜਿਹੀ ਦੇ ਕੇ ਖਿਚਾਈ ਹੁੰਦੀ ਹੈ।
ਹਾਂ ਜੀ ਹਾਂ।
ਵਧੀਆ। ਮੈਨੂੰ ਸ਼ਗਨ ਵਾਲੇ ਕਾਰਡ ਦੇ ਮਾਮੀ, ਸ਼ਗਨ ਵਾਲੇ।
ਉਹ ਦੇ ਕੇ ਤਾਂ ਇਸ ਗੱਲ ਤੇ ਤਿੰਨ।
ਇੱਕ ਮਿੰਟ ਰੁਕ ਜਾ, ਮੰਮੀ ਨੂੰ ਆਉਣ।
ਇਹ ਤਾਂ ਲੱਗ ਜਾਣੇ ਸਭ, ਹੁਣ ਜਾਂਦੇ ਸਭ।
ਇਹ ਉਹਦੇ ਜੀ ਦੇ।
ਨਹੀਂ ਨਹੀਂ, ਅੱਜ ਟੌਰ ਆ ਵੈਸੇ ਮਾਮੀ ਜੀ ਦੀ ਪੂਰੀ।
ਮਜ਼ਾਕ ਹੀ ਕਰਦੇ ਆ।
ਨਾ ਨਾ, ਮਜ਼ਾਕ ਕਾਹਦਾ, ਹੱਦ ਹੋ ਗਈ ਮਾਮੀ ਜੀ।
ਨਾ, ਸਾਡਾ ਮਾਮਾ ਘੱਟ ਆ, ਮੇਰੀ ਬੂਆ ਘੱਟ ਆ, ਗੱਭੇ ਖੜੀ ਆ ਜਿਹੜੀ।
ਬੂਆ।
ਬੂਆ ਦੀ ਵੀ।
ਦੀ ਟੌਰ ਆ, ਮਾਮੀ ਹੁਣ ਬੁੜੀ ਹੋ ਗਈ, ਬਸ ਹੁਣ ਤਾਂ।
ਸੁੱਖ ਵੀ ਸੋਹਣੀ ਲੱਗਦੀ ਆ ਸੁਖਵੀਰ।
ਕਰੀਮ ਦੇ ਦੋ ਲਾਣੇ ਨੂੰ ਮੂੰਹ ਨੂੰ।
ਕਰੀਮ ਦਿਓ ਭਾਈ ਮਾਮਾ ਜੀ ਨੂੰ, ਕਰੀਮ ਦਿਓ ਕੋਈ।
ਲਾਣੀ ਲਾਣੀ ਪਾਣੀ।
ਹੋਰ ਕਿਆ, ਕਰੀਮ ਦਿਓ। ਇੱਧਰ ਮਿਲੋ ਮਾਸੀ ਜੀ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟੌਰ ਮਾਸੀ ਜੀ ਦੀ ਵੀ ਪੂਰੀ ਆ ਵੈਸੇ ਅੱਜ।
ਮਾਸੀ, ਮੰਮੀ ਸਾਰੀ ਰਾਤ ਦਾ ਫੋਨ ਲੱਭਦੀ ਸੀ ਨਾ। ਪਤਾ ਕਿੱਥੇ ਪਾਇਆ ਤਾਂ? ਅਲਮਾਰੀ ਦੀ ਜੇਬ 'ਚ ਪਾ ਕੇ ਰੱਖਿਆ।
ਮੰਮੀ ਨੇ ਸਾਂਭ ਕੇ ਰੱਖਿਆ ਹੋਇਆ ਤਾ ਪੁੱਤ।
ਵਿੱਚ ਪਾ ਲਿਆ, ਵਿੱਚ।
ਰੱਖ ਲੈ ਉੱਥੇ।
ਮੇਰਾ ਹਰਗੁਣਾ।
ਵੀ ਗੈਂਸ ਛੱਡਣ ਲੱਗ ਗਈ, ਨਾਨੀ ਦੀ ਗੋਦੀ ਚੱਕ ਲਈ, ਜਦੇ ਗੈਸ ਛੱਡਤੀ। ਗੰਦਾ ਮੁੰਡਾ। ਹਾਂ, ਇਹ ਠੀਕ ਰਹੀ ਰਾਤ ਫਿਰ?
ਹਾਂਜੀ ਹਾਂ, ਰਾਤ ਫਿਰ ਠੀਕ ਰਹੀ ਜੀ।
ਨਹੀਂ, ਮੇਰੀ ਚੁੰਨੀ ਖੋ ਗਈ ਸੀ, ਮਸੀਂ ਲੱਭੀ ਆ, ਪੁੱਠੀ ਲੈ ਹੋਗੀ।
ਸਾਨੂੰ ਤਾਂ ਮੰਮੀ ਉਹ ਹੁਣ ਲੱਭੀ ਆ, ਜਦੀ ਮੰਮੀ ਉਹ ਨਹੀਂ ਦਿਖਦੀ।
ਹਜੇ ਟੌਪਸ ਨਹੀਂ ਪਾਏ ਤੁਹਾਡੀ ਮੰਮੀ ਨੇ, ਜੁੱਤੀ ਨਹੀਂ ਪਾਈ, ਤੁਹਾਡੀ ਮੰਮੀ ਦੀ ਤਿਆਰੀ ਨਹੀਂ ਹੁੰਦੀ।
ਵੈਸੇ ਕੱਲ
ਸਾਰੇ ਹੀ ਤਿਆਰ ਹੋ ਗਏ।
ਮੈਨੂੰ ਪਤਾ ਕੀ ਕਹਿੰਦੀ ਸਵੇਰੇ? ਕਹਿੰਦੀ ਸੰਦੀਪ ਨੇ ਹੁਣ ਤਿਆਰ ਹੋ ਜਾਣਾ, ਫੇਰ ਆਪਣੇ ਜੇਠ ਦੇ ਮੂਹਰੇ ਕਹੂਗੀ, "ਵੀਰ ਜੀ, ਮੈਂ ਤਾਂ ਕਦ ਦੀ ਤਿਆਰ ਹਾਂ, ਤੁਹਾਡੀ ਘਰ ਵਾਲੀ ਨਹੀਂ ਹੋਈ ਤਿਆਰ ਹੁੰਦੀ, ਪਰ ਮੈਨੂੰ ਕਹਿਣ ਦਾ ਮੌਕਾ ਹੀ ਨਾ ਦੇ ਤੂੰ।"
ਨਹੀਂ ਬਈ, ਆਪਣਾ ਕੰਮ ਕਾਰ ਵੀ ਤਾਂ ਦੇਖਣਾ।
ਹਾਂਜੀ ਹਾਂ।
ਅੱਛਾ, ਮੈਂ ਕੋਈ ਕੰਮ ਨਹੀਂ ਕਰਿਆ।
ਨਹੀਂ, ਉਹ ਗੱਲ ਨਹੀਂ, ਪਹਿਲੇ ਰਵਿੰਦਰ ਸਾਨੂੰ ਕਮੈਂਟ ਆਉਂਦੇ ਆ ਵੀ ਮਾਮੀ ਯਾਰ ਉਹ ਹਰੀ ਵਾਲੀ ਭਾਬੀ ਇਹਨਾਂ ਨੇ ਨੌਕਰਨੀਆਂ ਬਣਾਈਆਂ ਹੋਈਆਂ, ਜਦ ਕਿ ਉਹ ਬੈਠਣ ਦੀ ਵਾਰੀ ਚੱਲ ਦੀਦੀ ਨੇ ਤਾਂ ਜਿਹੜਾ ਕਰਨਾ ਕਰਨਾ ਹੀ ਆ।
ਹਾਂਜੀ ਹਾਂ।
ਮਾਮੀ ਕਹਿ ਦਿੰਦੀ ਆ ਕੋਈ ਨਾ, ਮੈਂ ਬੈਠਣ ਦੀ ਕਰਕੇ ਰੋਟੀ ਮੈਂ ਬਣਾ ਦਿੰਦੀ, ਤੁਸੀਂ ਉੱਪਰਲਾ ਕਰ ਲਓ।
ਫਿਰ ਆਪਾਂ ਸਾਰਾ ਸਮਾਨ ਆ ਕਹਿ ਦੂ ਕੋਈ ਨਿਆਣਿਆਂ ਨੇ ਸਿੰਬਰਨ ਦਿੱਤਾ ਤਾਂ ਟੌਫੀਆਂ ਦੇ ਆ ਪਿਸਤੇ ਖਾ ਖਾ ਕੇ ਤਾਂ ਇੱਥੇ ਸਿੱਟੀ ਜਾਂਦੇ ਆ।
ਨਾ ਇਹ ਕਰਕੇ ਹੋ ਜਾਂਦਾ।
ਉਹ ਮੈਂ ਤਾਂ ਇੱਕੇ ਸਿੱਟਿਆ ਜੀ।
ਸਬੂਤ।
ਘਰੇ ਸਾਰੇ ਠੀਕ ਤੇ?
ਹਾਂਜੀ ਹਾਂਜੀ ਮਾਸੀ।
ਆ ਕੁੱਕੂ ਰਾਣੀ ਠੀਕ ਰਹੀ ਹੈ ਨਾ?
ਰਾਤ ਤਾਂ ਠੀਕ ਰਹੀ, ਰਾਤ ਉਹ ਤੰਗ ਵੀ ਨਹੀਂ ਕਰਿਆ ਇਹਨੇ ਰਾਤ।
ਛੱਡ ਦੇ ਇਹਨੂੰ, ਬਸ ਕਰ।
ਰਾਤ ਬਹੁਤਾ ਨਹੀਂ ਤੰਗ ਕਰਿਆ ਭਾਈ।
ਇਹ ਐ ਤੰਗ ਨਹੀਂ ਕਰਿਆ।
ਇਹਨੇ ਨੀ ਕਰਿਆ ਇਹਨੇ ਰਾਤ ਜ਼ਿਆਦਾ ਦੁੱਧ ਮੰਗਿਆ, ਅੱਗੇ ਦੋ ਵਾਰੀ ਪੀਂਦੀ ਸਾਰੀ ਰਾਤ।
ਅਰੇ ਤੰਗ ਕਰ ਦਿਆ ਕਰ।
ਫਿਰ ਤਕਲੀਫ।
ਫਿਰ ਦੁੱਧ ਤਾਂ ਹੁਣ ਜੇ ਤੰਗ ਕਰਨਾ।
ਦੁੱਧ ਕੱਢੀ ਗਈ, ਉਹ ਦਵਾਈ ਤੋਂ ਬਾਅਦ ਇਹਨੂੰ ਭੁੱਖ ਲੱਗਣ ਲੱਗ ਗਈ।
ਹਾਂਜੀ, ਹਾਂ।
ਹਾਜ਼ਮ ਹੋਣ ਲੱਗ ਗਿਆ, ਭੁੱਖ ਵਧੀ ਗਈ।
ਭੁੱਖ ਵਧੀ ਉਹ ਰਾਤ ਦੁੱਧ ਪੀ ਉਹ ਕੱਢੀ ਉਵੇਂ।
ਨਾਲੇ ਤੰਗ ਕਰਨਾ ਹੋਰ ਹੁੰਦਾ, ਜੇ ਉਹਨੇ ਵਿਚਾਰੀ ਨੇ ਦੁੱਧ ਮੰਗਣਾ ਫਿਰ ਤਾਂ ਰੋਣਾ ਹੀ ਆ।
ਨਹੀਂ, ਉਹ ਨਹੀਂ ਕਹਿੰਦੀ, ਉਹ ਤੰਗ ਕਰਨਾ ਇਹ ਨਹੀਂ ਕਹਿੰਦੀ ਵੀ ਰੋਈ ਹੋਗੀ, ਰੋਈ ਹੋਗੀ, ਰੋਈ ਨਹੀਂ ਹੈਗੀ।
ਉਹ ਐ ਕਹਿੰਦੀ ਵੀ ਉਹਨੇ ਦੁੱਧ ਜ਼ਿਆਦਾ ਮੰਗਿਆ ਅੱਗੇ ਨਾਲੋਂ।
ਹਾਂਜੀ ਹਾਂ।
ਬੜੀ ਸੋਹਣੀ ਲੱਗਦੀ ਹੈ।
ਮੇਰੇ ਘਰ ਵਾਲੇ ਨੇ ਕਰਾਇਆ ਨਾ ਤਿਆਰ।
ਆ ਦੇਖ ਲਓ ਜੀ ਅੱਜ ਸੂਟ।
ਉੱਠ ਕੇ।
ਹੈ ਬਹਿ ਜਾ ਬਹਿ ਜਾ ਕਰਾਈ ਪੀ ਕੇ ਨਾ ਮਾਸੀ ਜੀ ਸੂਟ ਨੇ ਦੱਸੋ।
ਇਹ ਬਸ ਆਏ।
ਮੈਂ ਇਹਨੂੰ ਸਵੇਰੇ ਹੀ ਕਿਹਾ ਜਾਂ ਸੂਟ ਇਹਨੇ ਕੱਢ ਕੇ ਪਾਇਆ ਨਾ, ਮੈਂ ਕਿਹਾ ਵਾਹ ਵੀ ਵਾਹ ਜੀ।
ਇਹਨੂੰ ਇਹ ਲਈ ਤੁਸੀਂ ਆਏ ਹੋ।
ਹਾਂ, ਤੂੰ ਰੋਣ ਲੱਗ ਗਈ।
ਇਹਦਾ
ਮੇਰੀ ਪਾਪਾ ਨੇ ਮੰਮਾ ਦੀ ਤਾਰੀਫ ਕਰੀ, ਪਹਿਲਾਂ ਮੇਰੀ ਕਰੇ।
ਉਹ ਇਹ ਤਾਂ ਸਾਡਾ ਲੱਡੂ, ਇਹਦੇ ਬਗੈਰ ਤਾਂ ਸਾਡਾ ਦਿਨ ਹੀ ਨਹੀਂ ਚੜਦਾ। ਉੱਠ ਕੇ ਪਹਿਲਾਂ ਤਾਂ ਇਹਦੇ ਕਿਸ ਕਰੀਦੀ ਆ, ਫੇਰ ਦਿਨ ਸ਼ੁਰੂ ਹੁੰਦਾ।
ਇਹਨਾਂ ਨੇ ਅਰਵਿੰਦਰ ਆਇਓ ਰੱਖਿਆ ਤਾਂ ਮੈਂ ਕਿਹਾ ਜੈਸਮੀਨ ਤੂੰ ਸਵਾ ਲੈ, ਕਹਿੰਦੀ ਨਹੀਂ ਮੰਮੀ ਕਿਤੇ ਫੇਰ ਸਵਾਉਂਗੀ।
ਹਾਂਜੀ।
ਮੈਂ ਕਿਹਾ ਫੇਰ ਕਦ ਪਾਉਂਗੀ ਵੀ ਇਹੋ ਜਿਹੇ ਕਲਰ ਵਿਆਹ ਸ਼ਾਦੀਆਂ ਫਿਰ ਵਧੀਆ ਲੱਗਦੇ।
ਹਾਂਜੀ ਹਾਂ ਹਾਂ ਹਾਂ।
ਵੀ ਨਹੀਂ ਤੂੰ ਪਾ।
ਨਹੀਂ ਮੈਂ ਮੈਨੂੰ ਦੱਸਿਆ ਇਹਨੇ, ਕਹਿੰਦੀ ਵੀ ਮੰਮੀ ਨੇ ਕਿਹਾ ਵੀ ਮੈਂ ਤਾਂ ਸਵਾਇਆ।
ਹਾਂ। ਮੈਂ ਫਿਰ ਇਹ ਗਈ ਹੋਈ ਸੀ, ਮੈਂ ਆਪੇ ਤੇ ਟੇਲਰ ਨੂੰ ਦੇਤਾ ਚੱਕ ਕੇ, ਮੈਂ ਕਿਹਾ ਪਾਊਗੀ ਬਈ।
ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਸਿਉਂ ਹੋਇਆ ਜੀ ਸੂਟ, ਬਹੁਤ ਸੋਹਣਾ ਲੱਗਦਾ।
ਸੂਟ ਬਹੁਤ ਸੋਹਣਾ ਲੱਗਦਾ ਕਿ ਜੈਸਮੀਨ?
ਜੈਸਮੀਨ ਦੇ ਪਾਇਆ ਵਾ ਤਾਂ ਹੀ ਸੋਹਣੀ ਲੱਗਦੀ ਆ ਜੀ, ਜੇ ਸੂਟ ਵਧੀਆ ਪਾਇਆ।
ਸੂਟ
ਸੂਟ ਦੀ ਤਾਰੀਫ ਘੱਟ ਕਰ, ਤੂੰ ਕੁੜੀ ਦੀ ਜ਼ਿਆਦਾ ਕਰ।
ਮੈਂ ਵੀ ਇਹੀ ਕਹਿੰਦੀ ਸੀ।
ਉਹ ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਮੈਂ ਕਹਿਣ ਦਾ ਮਤਲਬ ਆਏ ਆ ਜੀ, ਹੁਣ ਜਿਹੜੇ ਸੂਟ ਲੈ ਕੇ ਰੱਖੇ ਵੇ ਆ ਇਹ ਸਵਾਂਦੀ ਨਹੀਂ ਆ। ਮੈਂ ਕਿਹਾ ਵੀ ਉਹ
ਭੈਣ ਜੀ, ਜੇ ਤੁਸੀਂ ਟੌਪਸ ਪਾ ਲਓ, ਹੱਥਾਂ 'ਚ ਪਾ ਲਓ, 12 ਵੱਜ ਗਏ ਜੀ।
ਹਾਂਜੀ, ਹਾਂਜੀ, ਚੱਲਦੇ ਜੀ, ਚੱਲਦੇ ਜੀ, ਚੱਲਦੇ।
ਇੰਨਾ ਟਾਈਮ ਤਾਂ ਜਾਗੋ ਛੱਡ ਕੇ ਆਉਣ ਨੂੰ ਨਹੀਂ ਤੇ ਲੱਗਣਾ।
ਚੱਲਦੇ, ਚਲੋ ਜੀ, ਚਲੋ ਜੀ।
ਲਓ ਜੀ, ਕਰਤੀ ਟੌਰ ਮੰਮੀ ਨੇ।
ਚਾਹੁੰਦੀ ਆ ਗਾਣਾ ਤੇ।
ਹਾਂ।
ਵੀ ਬੀਪੀ ਵਧਣੇ ਵਾਲਾ ਭਾਈ ਅੰਦਰ ਬੈਠਾ।
ਮੈਂ ਕਹਿ ਕੇ ਆਈ ਹਾਂ ਵੀ ਜਾਗੋ ਨਾ ਛੱਡਣ ਜਾਓ, ਅਸੀਂ ਲੇਟ ਹੁੰਦੇ ਆ। ਐ ਨਹੀਂ ਪਤਾ ਅੱਧਾ ਘੰਟਾ ਸਾਡੀ ਸੁੱਖੋ ਭੈਣ ਜੀ ਦੀ ਲੱਤ।
ਨਹੀਂ ਚਲੋ ਹੋ ਗਏ ਤਿਆਰ ਹੁਣ।
ਹਾਂ, ਚਲੋ ਬਸ, ਚਲੋ ਚਲੋ।
ਬਿਲਕੁਲ।
ਮੈਨੂੰ ਐ ਵੀ ਹੁੰਦਾ ਨਾ ਮੇਰੀ ਜਠਾਣੀ ਨੂੰ ਕੋਈ ਫਿਰ ਗਾਲਾਂ ਨਾ ਕੱਢੇ, ਮੇਰੇ ਵੀ ਦਿਲ 'ਚ ਵੱਜਦੀ ਆ।
ਹਾਏ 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 ਹਾਏ।
ਇਹ ਮੇਰੇ ਜਿੰਨੀਆਂ ਮਰਜ਼ੀ ਪਵਾ ਦੇ, ਫਿਰ ਕੋਈ ਚੱਕਰ ਨਹੀਂ।
ਅੱਛਾ, ਤੈਨੂੰ ਕਿਹੜੀਆਂ ਗਾਲਾਂ ਪਈਆਂ ਮੈਂ?
ਪਵਾ ਸਕਦੀ ਆ।
ਨਾ।
ਮੈਂ ਗਾਲਾਂ ਕਾਹਤੇ ਪਾਉਣੀ ਆ?
ਨਹੀਂ ਨਹੀਂ, ਵਧੀਆ ਗੱਲ ਆ।
ਆਹੋ, ਬਾਹਰ।
ਉਹ ਬੱਲੇ ਬੱਲੇ ਬੱਲੇ।
ਮਾਮੇ ਨੇ ਤਾਂ ਜਲਵੇ ਦਿਖਾਏ ਵੇ।
ਮਾਮਾ ਜੀ, ਅੱਜ ਹੁਣ ਤਾਂ ਬਹਿ ਜਾ ਹੀ ਬਹਿ ਜਾ ਕਰਾਤੀ ਜਮੀ ਹੀ। ਹੈਂ, ਕਿਆ ਬਾਤ ਹੈ।
ਹੈਂ?
ਕੜਮਾਂ ਦੇ ਜਾਣਾ ਕਿਆ?
ਹਾਂ।
ਅੱਜ ਤਾਂ ਮਾਮਾ ਜੀ ਸੱਚੀ ਗੱਲ, ਅੱਜ ਤਾਂ ਬਹਿ ਜਾ ਬਹਿ ਜਾ ਹੋਈ ਪਈ ਆ।
ਆਹੋ, ਆ ਜੀ।
ਇਹ ਨਾਲ ਲੈ ਕੇ ਜਾਣਾ ਜੀ?
ਚਾਚੇ, ਮਾਮੇ ਨੂੰ ਪੁੱਛ ਵੀ ਲੈ।
ਬਹਿ ਜਾ ਬਹਿ ਜਾ ਕਰਾਈ ਪਈ ਮਾਮਾ ਜੀ।
ਬਾਈ ਨੂੰ ਦਿਖਾਇਆ?
ਨਹੀਂ।
ਨਹੀਂ ਦਿਖਾਇਆ ਉਹ।
ਮਾਮਾ ਜੀ, ਏਦਾਂ ਹੀ ਚਲੋ ਫੇਰ ਮਾੜਾ ਜਿਹਾ ਬਾਹਰ ਨੂੰ।
ਹੈਂ?
ਡੈਡੀ ਮੂਹਰੇ ਨੂੰ ਤਾਂ ਚਲੋ, ਐਨਕਾਂ ਲਾ ਕੇ ਮਾੜਾ ਜਿਹਾ।
ਨਾ।
ਹਾਂਜੀ, ਅੱਛਾ, ਮਿਲਿਆ ਏ?
ਉੱਥੇ ਲਾਈਏ ਫਿਰ।
ਫੇਰ ਠੀਕ ਆ, ਫੇਰ ਠੀਕ ਆ।
ਰੁਮਾਲ ਲੈ ਲਿਆ ਤੁਸੀਂ? ਮਾਮੀ ਨੂੰ ਉਹ ਲੱਗ ਗਈ।
ਗੁੜੀਆ, ਲੱਡੂ ਸਾਡਾ ਭਾਈ ਰੋਣ ਲੱਗ ਗਿਆ। ਲੱਡੂ ਸਾਡਾ, ਉਹ ਲੱਡੂ।
ਇਹਨੇ ਤਾਂ ਸੌਣਾ ਏ।
ਸੌਣਾ।
ਸੌਣਾ ਨਹੀਂ ਇਹਨੇ, ਮੈਂ ਡਾਕਟਰ ਚੈੱਕ ਕਰ
ਗਿੱਲਾ ਨਾ ਹੋਵੇ।
ਹੁਣੇ ਗੈਸ ਛੱਡੀ ਇਹਨੇ।
ਹਾਂਜੀ।
ਖਾਣਾ ਦਾ ਤਾਂ ਕੰਮ ਹੈਗਾ ਇਹ।
ਨਹੀਂ, ਕੁਛ ਨਹੀਂ ਹੈਗਾ ਕਰਿਆ ਇਹਨੇ ਕੋਟੀ।
ਹਾਂ।
ਮੈਂ ਤੇਰੇ ਚਾਚੇ ਨੂੰ ਕਿਹਾ, ਮੈਂ ਗੱਡੀ 'ਚ ਨਿਮਕਾ ਰੱਖ ਲਈ।
ਹਾਂਜੀ।
ਘਬਰਾਹਟ।
ਸਫ਼ਰ ਲੰਮਾ, 2 ਘੰਟੇ ਲੱਗ ਜਾਣੇ।
ਚਾਚਾ, ਕਿੰਨਾ ਕੁ ਟਾਈਮ ਲੱਗ ਜੂ ਆਪਾਂ ਨੂੰ ਜਾਣੇ ਨੂੰ?
ਆਪਾਂ ਨੂੰ ਘੰਟੇ ਤੋਂ ਉੱਪਰ ਆ ਗਿਆ, ਗੱਡੀ ਦੀ ਚਾਬੀ।
ਘੰਟਾ ਕੁ ਆ ਪਈ ਆ ਜੀ।
ਆ ਵੀ ਗੱਡੀ 'ਚ ਰੱਖ।
ਘੰਟਾ ਕੁ ਤਾਂ ਲੱਗੇ ਜਾਣਾ ਵੈਸੇ।
ਘੰਟਾ ਲੱਗ ਇਹ ਤਾਂ ਹੁਣ ਟਾਈਮ ਦੱਸੂ ਵੀ ਕਿੱਥੇ ਬੈਠ ਹੁੰਦਾ।
ਮੂਹਰੇ ਬੈਠਣਾ ਮੈਂ।
ਹਾਂ।
ਮਾਮੇ ਨੇ।
ਇੱਕ ਤੁਹਾਡੀ ਗੱਡੀ, ਦੋ ਗੱਡੀਆਂ ਜਾਣੀਆਂ ਨਾ?
ਦੋ ਗੱਡੀਆਂ ਜੀ, ਦੋ ਗੱਡੀਆਂ। ਤੇ ਰੌਣਕ ਭਾਈ ਪੂਰੀ ਲੱਗੀ ਹੋਈ ਹੈ ਜੀ।
ਬਹੁਤ ਵਧੀਆ।
ਮੰਮੀ ਸਾਡੀ ਫੇਰ ਖੋ ਗਈ। ਹੋ ਗਏ ਜੀ, ਹੋ ਗਏ ਜੀ ਰੈਡੀ ਸਾਰੇ?
ਚਲੋ, 12 ਵੱਜ ਗਏ।
ਰਵਿੰਦਰ।
ਹਾਂਜੀ।
ਤੇਰੇ ਵਾਲੀ ਗੱਡੀ ਚ ਪਿੱਛੇ ਆ ਜੂਗੀ ਟੈਚੀ ਬੜੀ?
ਆ ਜਾਣੀ, ਆ ਜਾਣੀ।
ਚਾਬੀ ਦੇ ਦੇ, ਮੈਂ ਉਹਦੇ ਚ ਰੱਖ ਦਿੰਦਾ। ਮੇਰੇ ਵਾਲੀ ਚ ਤਾਂ ਜੇ ਸੀਟਾਂ ਲਾਤੀਆਂ ਤਾਂ ਉਹ ਨਹੀਂ ਰੱਖ ਹੋਣੀ, ਜੇ ਸੀਟਾਂ ਨਾ ਲਾਈ ਤਾਂ ਸਵਾਰੀਆਂ ਨਹੀਂ ਬੈਠ
ਹਾਂ, ਫੇਰ ਸਵਾਰੀਆਂ ਨਹੀਂ ਬੈਠ ਬਈ।
ਸਵਾਰੀਆਂ ਛੱਤ ਪਰ ਬਿਠਾਉਂਗੇ।
ਮੈਂ ਕਹਿੰਦਾ ਆਪਾਂ ਨੂੰ ਤਾਂ ਜਿੱਦਾਂ ਆਪਣਾ ਮੰਮੀ ਤੋਰਾ ਫੇਰਾ ਰਹਿੰਦਾ, ਮੈਂ ਕਹਿੰਦਾ ਜਿੱਦਾਂ ਟੈਕਸੀ ਵਾਲਿਆਂ ਨੇ ਉੱਪਰ ਸਟੈਂਡ ਜਿਹਾ ਲਵਾਇਆ ਬੰਦਾ, ਉਹ ਲਵਾ ਲਈਏ ਗੱਡੀ ਪਰ। ਹੋਰ ਕਿਆ, ਹੋਰ ਕਿਆ ਜੀ, ਟੇਚੀਆਂ ਉੱਪਰ ਰੱਖ ਲੀਆਂ ਸਾਰੀਆਂ। ਲਓ ਜੀ, ਹਰਗੁਣ ਸਾਡੀ ਭਾਈ ਹੁਣ ਜਾਣ ਵਾਸਤੇ ਤਿਆਰ ਆ। ਨਾਨੀ ਜੀ ਨੇ ਖਿੱਚ ਲਈ ਤਿਆਰੀ ਹਰਗੁਣ ਨੂੰ ਚੱਕਣ ਦੀ।
ਜੁੱਤੀ ਪਾ ਲਓ ਭੈਣ।
ਪਾ ਲੈਣੀ ਮੇਰੀ ਮਾਂ।
ਜੁੱਤੀ ਪਾ ਕੇ ਜਾਣਾ।
ਕੰਪੀਟੀਸ਼ਨ ਚੱਲਦਾ ਏ।
ਨਹੀਂ, ਮੈਂ ਆਏ ਹੋ ਜਾਊਂਗੀ ਰਵਿੰਦਰ, ਚੱਪਲ ਪਾ ਕੇ। ਮੈਨੂੰ ਕੱਢ ਦੇਣਗੇ।
ਨਾ ਨਾ, ਕੰਪੀਟੀਸ਼ਨ ਚੱਲਦਾ ਵੀ ਹਰਗੁਣ ਜੁੱਤੀ ਬਾਅਦ ਮੈਂ ਪਾ ਲੂੰਗੀ, ਪਹਿਲਾਂ ਹਰਗੁਣ ਵੀ ਪਹਿਲਾਂ ਹਰਗੁਣ ਨੂੰ ਕੌਣ ਚੱਕੂ।
ਇਹਨੇ ਆਪੇ ਕਹਿ ਦੇਣਾ ਵੀ ਲੈ ਮੈਨੂੰ ਫੜਾ ਦੇ।
ਬੋਤਲ ਪਾ ਲਾ ਬੱਚੇ ਢੱਕਣ।
ਲਓ ਜੀ ਬਾਈ।
ਨਹੀਂ, ਮੈਨੂੰ ਕੌਣ ਛੱਡ ਕੇ ਉਹ ਨੇਤਰ?
ਹਾਂਜੀ, ਸਾਨੂੰ ਡੈਡੀ ਛੱਡ ਆਉਂਦੇ ਆ।
ਉਹ ਮੈਨੂੰ 12:30 ਛੱਡਿਆ ਮੈਨੂੰ।
ਹਾਂਜੀ ਡੈਡੀ।
4 ਵਜੇ ਮੈਨੂੰ ਭੱਜਣ ਜਾਂਦੀ ਨੂੰ।
ਆਹ ਡੈਡੀ ਉਰੀ ਆ ਜੀ।
ਤਿਆਰੀ ਕਹਿੰਦੇ ਕੱਲ੍ਹ ਨੂੰ।
ਡੈਡੀ ਜੀ, ਮਾੜਾ ਜਿਹਾ ਮਾਤਾ ਜੀ ਨੂੰ ਫਿਰ ਛੱਡਿਆ ਆਇਓ, ਕਹਿੰਦੇ ਸਾਡੇ
10 ਮਿੰਟ ਤਾਂ ਦੇ ਦਿਓ ਮੈਨੂੰ।
ਕੋਈ ਨੀ, 12:30 ਛੱਡਿਆ ਜੀ।
ਤੁਸੀਂ ਨਿਕਲੋ ਇੱਥੇ ਤੇ ਮੈਂ
ਬਸ ਅਸੀਂ ਸਾਡੀ ਤਿਆਰੀ ਆ ਜੀ ਹੁਣ।
Okay okay.
ਚਲੋ ਭਾਈ ਉੱਠੋ ਫਿਰ, ਮਾਰੋ ਛਾਲਾਂ।
ਠੀਕ ਠੀਕ ਆ, ਜਿਹੜਾ ਕੋਈ ਜੀ ਕਰਦਾ ਹੁੰਦਾ ਤੇ ਲੈ ਜਿਓ।
ਹਾਂਜੀ ਹਾਂ।
ਪਾਪਾ।
ਹਰਗੁਣ ਨੂੰ ਲੈ ਗਏ ਡੈਡੀ। ਚੱਲ ਪੁੱਤ ਥੱਲੇ ਹੀ ਆ ਜਾਣਾ ਮੰਮਾ ਨੇ, ਆਉਣ ਲੱਗੀ ਮੰਮਾ। ਚਲੋ ਚਲੋ ਥੱਲੇ ਹੀ।
ਆਉਂਦੀ ਹੈ ਥੱਲੇ ਚਲੀ ਗਈ, ਥੱਲੇ ਚਲੀ ਗਈ।
ਲਓ ਜੀ, ਸਮਾਨ ਵੀ ਸਾਰਾ ਹੋ ਗਿਆ ਓਕੇ, ਚੱਕ ਹੋ ਗਿਆ। ਇੱਧਰ ਹਲਵਾਈ ਸਾਹਿਬ ਦੀ ਵੀ ਜਾਣ ਦੀ ਤਿਆਰੀ ਹੋ ਗਈ। ਹਾਂਜੀ ਹਲਵਾਈ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਇਹ ਦੁਬਾਰਾ ਮੈਂ ਫੇਰ ਆਇਆ ਵੀ ਜਿਹੜਾ ਮਿੱਠਾ ਪਿਆ ਦਾ ਉਹਦਾ ਬੂਰਾ ਕੁੱਟਣ ਵਾਸਤੇ ਆਇਆ ਮੈਂ ਅੱਜ।
ਅੱਛਾ ਜੀ। ਅੱਛਾ, ਅੱਜ ਬੂਰਾ ਬਣਾਉਣਾ ਉਹਦਾ?
ਹਾਂ, ਥੋੜਾ ਮਿੱਠਾ ਬਚ ਗਿਆ ਤਾ ਨਾ ਜਿਹੜਾ।
ਅੱਛਾ ਜੀ।
ਮੈਂ ਬੂਰਾ ਬਣਾਉਣਾ ਹੈ।
ਠੀਕ ਆ।
ਆਪਣਾ ਨਾਂ ਤਾਂ ਲਿਖ ਕੇ ਦੇ, ਜਿਹੜੀ ਵੀਡੀਓ ਚੱਲਦੀਆਂ ਇਹ।
ਹਾਂ ਜੀ ਹਾਂ, ਮੈਂ ਤੁਹਾਨੂੰ ਚੈਨਲ ਦਾ ਨਾਮ ਲਿਖ ਕੇ ਦਿੰਦਾ, ਕੋਈ ਨਾ। ਤੇ।